ਕੀ ਨਾਮ ਹੈ ਵੀਰੇ ਆਪਣਾ?
ਕੁਲਦੀਪ ਸਿੰਘ ਹੈ ਜੀ।
ਕੀ ਕਾਰਨ ਹੋਇਆ ਜੀ?
ਇੱਥੇ ਨਾਕੇ ਤੇ ਗੱਡੀ ਰੋਜ਼ ਰੋਕਦੀ ਆ, 20-20 ਮਿੰਟ ਲਾਉਣ ਦੇਣੀ ਆ, ਸਾਥੋਂ ਅੱਗੇ ਗੱਡੀ ਟਾਈਮ 'ਚ ਨਹੀਂ ਆਉਂਦੀ। ਜੇ ਗੱਡੀ ਐਕਸੀਡੈਂਟ ਹੋ ਗਈ, ਇਹ ਨਾਕੇ ਵਾਲੇ ਜ਼ਿੰਮੇਦਾਰ ਹੋਣਗੇ ਰਾਜਪੁਰੇ ਵਾਲੇ।
ਤੇ ਕੋਈ ਪਰੇਸ਼ਾਨੀ ਵਗੈਰਾ ਕੀ?
ਪਰੇਸ਼ਾਨੀ ਹੈ ਜੀ, ਸਵਾਰੀ ਨੂੰ ਪਰੇਸ਼ਾਨੀ ਹੈ। ਜਿਹਦਾ ਜੀ ਕਰਦਾ ਬੈਗ ਫਰੋਲਦੇ, ਜੇਬਾਂ ਫਰੋਲਣ ਲੱਗ ਜਾਂਦੇ ਨੇ। ਕਿਹੜਾ ਕਾਨੂੰਨ ਹੈ ਇਹਨਾਂ ਕੋਲੇ? ਕਿੱਥੇ ਲਿਖਿਆ ਇਹਨਾਂ ਕੋਲੇ ਵੀ ਸਵਾਰੀ ਦੀਆਂ ਜੇਬਾਂ ਫਰੋਲੋ?
ਤੇ ਕੀ ਅਪੀਲ ਕਰਨਾ ਚਾਹੋਗੇ?
ਅਪੀਲ ਤਾਂ ਮੈਂ ਸਰਕਾਰ ਨੂੰ ਇਹੀ ਕਰਦਾ ਵੀ ਇਹਨਾਂ ਦੇ ਨੱਥ ਪਾਈ ਜਾਵੇ, ਗੈਰ ਕਾਨੂੰਨੀ ਇਹ ਚੈਕਿੰਗ ਕਰਦੇ ਨੇ ਤੇ ਕੋਈ ਅਥਾਰਟੀ ਇਹਨਾਂ ਕੋਲੇ ਆਰਡਰ ਸਾਨੂੰ ਦਿਖਾਉਣ ਵੀ ਗੱਡੀ ਨੂੰ ਰੋਕਣ। ਅਸੀਂ ਸਮੇਂ 'ਚ ਜਾਣਾ ਹੁੰਦਾ, ਟਾਈਮ ਦੀ, ਸਾਡੇ ਕੋਲੇ ਪੂਰਾ ਪੂਰਾ ਟਾਈਮ ਹੁੰਦਾ।
ਕਿੱਥੋਂ ਆ ਰਿਹਾ ਸੀਗਾ ਰੂਟ?
ਮੈਂ ਹਰਿਦੁਆਰ ਤੋਂ ਆ ਰਿਹਾ ਜੀ, ਮੈਂ ਰਤੀਏ ਜਾਣਾ ਹਰਿਆਣੇ 'ਚ।
ਰਤੀਆ ਜਾਣੀ।
ਚਾਰ ਸਟੇਜਾਂ, ਇਹ ਗੱਡੀ ਚਾਰ ਸਟੇਜਾਂ ਟੱਚ ਕਰਦੀ ਹੈ ਜੀ।
ਉੱਥੇ ਵੀ ਹੁੰਦੀ ਹੈ ਚੈਕਿੰਗ?
ਨਹੀਂ ਜੀ, ਕਿਤੇ ਨਹੀਂ ਹੁੰਦੀ ਰਸਤੇ 'ਚ।
Punjab
ਕੱਲੇ ਇਹੀ ਨੇ, ਰੋਜ਼ ਰੋਕਦੇ ਨੇ ਗੱਡੀਆਂ।
ਉਹ ਮੁੰਡਾ ਰੋਜ਼ ਪੁੱਠਾ ਬੋਲਦਾ ਡੇਲੀ ਦਾ ਕੰਮ ਆ ਪੁਲਿਸ ਮੁਲਾਜ਼ਮ ਦਾ, ਇਕੱਲੇ ਸਿਪਾਹੀ ਦਾ।
ਹਾਂ। ਜੇ ਕੋਈ ਗੱਡੀ ਨਾਲ ਹਾਦਸਾ ਵਾਪਰਦਾ ਹੈ, ਅਸੀਂ 2:30 ਵਜੇ ਦੇ ਉੱਠਿਆਂਗੇ ਤਾਂ ਇਹ ਜ਼ਿੰਮੇਵਾਰ ਹੋਊਗਾ।
ਪਰਮਜੀਤ ਜੀ, ਕੀ ਕਹਿਣਾ ਚਾਹੋਗੇ ਇਸ ਸਾਰੇ ਬਾਰੇ?
ਮੈਂ ਟ੍ਰੈਫਿਕ ਰੋਕੋ।
ਕੀ ਨਾਮ ਹੈ ਵੀਰੇ ਆਪਣਾ?
ਕੁਲਦੀਪ ਸਿੰਘ ਹੈ ਜੀ।
ਕੀ ਕਾਰਨ ਹੋਇਆ ਜੀ?
ਇੱਥੇ ਨਾਕੇ ਤੇ ਗੱਡੀ ਰੋਜ਼ ਰੋਕਦੀ ਆ, 20-20 ਮਿੰਟ ਲਾਉਣ ਦੇਣੀ ਆ, ਸਾਥੋਂ ਅੱਗੇ ਗੱਡੀ ਟਾਈਮ 'ਚ ਨਹੀਂ ਆਉਂਦੀ। ਜੇ ਗੱਡੀ ਐਕਸੀਡੈਂਟ ਹੋ ਗਈ, ਇਹ ਨਾਕੇ ਵਾਲੇ ਜ਼ਿੰਮੇਦਾਰ ਹੋਣਗੇ ਰਾਜਪੁਰੇ ਵਾਲੇ।
ਤੇ ਕੋਈ ਪਰੇਸ਼ਾਨੀ ਵਗੈਰਾ ਕੀ?
ਪਰੇਸ਼ਾਨੀ ਹੈ ਜੀ, ਸਵਾਰੀ ਨੂੰ ਪਰੇਸ਼ਾਨੀ ਹੈ। ਜਿਹਦਾ ਜੀ ਕਰਦਾ ਬੈਗ ਫਰੋਲਦੇ, ਜੇਬਾਂ ਫਰੋਲਣ ਲੱਗ ਜਾਂਦੇ ਨੇ। ਕਿਹੜਾ ਕਾਨੂੰਨ ਹੈ ਇਹਨਾਂ ਕੋਲੇ? ਕਿੱਥੇ ਲਿਖਿਆ ਇਹਨਾਂ ਕੋਲੇ ਵੀ ਸਵਾਰੀ ਦੀਆਂ ਜੇਬਾਂ ਫਰੋਲੋ?
ਤੇ ਕੀ ਅਪੀਲ ਕਰਨਾ ਚਾਹੋਗੇ?
ਅਪੀਲ ਤਾਂ ਮੈਂ ਸਰਕਾਰ ਨੂੰ ਇਹੀ ਕਰਦਾ ਵੀ ਇਹਨਾਂ ਦੇ ਨੱਥ ਪਾਈ ਜਾਵੇ, ਗੈਰ ਕਾਨੂੰਨੀ ਇਹ ਚੈਕਿੰਗ ਕਰਦੇ ਨੇ ਤੇ ਕੋਈ ਅਥਾਰਟੀ ਇਹਨਾਂ ਕੋਲੇ ਆਰਡਰ ਸਾਨੂੰ ਦਿਖਾਉਣ ਵੀ ਗੱਡੀ ਨੂੰ ਰੋਕਣ। ਅਸੀਂ ਸਮੇਂ 'ਚ ਜਾਣਾ ਹੁੰਦਾ, ਟਾਈਮ ਦੀ, ਸਾਡੇ ਕੋਲੇ ਪੂਰਾ ਪੂਰਾ ਟਾਈਮ ਹੁੰਦਾ।
ਕਿੱਥੋਂ ਆ ਰਿਹਾ ਸੀਗਾ ਰੂਟ?
ਮੈਂ ਹਰਿਦੁਆਰ ਤੋਂ ਆ ਰਿਹਾ ਜੀ, ਮੈਂ ਰਤੀਏ ਜਾਣਾ ਹਰਿਆਣੇ 'ਚ।
ਰਤੀਆ ਜਾਣੀ।
ਚਾਰ ਸਟੇਜਾਂ, ਇਹ ਗੱਡੀ ਚਾਰ ਸਟੇਜਾਂ ਟੱਚ ਕਰਦੀ ਹੈ ਜੀ।
ਉੱਥੇ ਵੀ ਹੁੰਦੀ ਹੈ ਚੈਕਿੰਗ?
ਨਹੀਂ ਜੀ, ਕਿਤੇ ਨਹੀਂ ਹੁੰਦੀ ਰਸਤੇ 'ਚ।
Punjab
ਕੱਲੇ ਇਹੀ ਨੇ, ਰੋਜ਼ ਰੋਕਦੇ ਨੇ ਗੱਡੀਆਂ।
ਉਹ ਮੁੰਡਾ ਰੋਜ਼ ਪੁੱਠਾ ਬੋਲਦਾ ਡੇਲੀ ਦਾ ਕੰਮ ਆ ਪੁਲਿਸ ਮੁਲਾਜ਼ਮ ਦਾ, ਇਕੱਲੇ ਸਿਪਾਹੀ ਦਾ।
ਹਾਂ। ਜੇ ਕੋਈ ਗੱਡੀ ਨਾਲ ਹਾਦਸਾ ਵਾਪਰਦਾ ਹੈ, ਅਸੀਂ 2:30 ਵਜੇ ਦੇ ਉੱਠਿਆਂਗੇ ਤਾਂ ਇਹ ਜ਼ਿੰਮੇਵਾਰ ਹੋਊਗਾ।
ਪਰਮਜੀਤ ਜੀ, ਕੀ ਕਹਿਣਾ ਚਾਹੋਗੇ ਇਸ ਸਾਰੇ ਬਾਰੇ?
ਮੈਂ ਟ੍ਰੈਫਿਕ ਰੋਕੋ।
ਕੀ ਨਾਮ ਹੈ ਵੀਰੇ ਆਪਣਾ?
ਕੁਲਦੀਪ ਸਿੰਘ ਹੈ ਜੀ।
ਕੀ ਕਾਰਨ ਹੋਇਆ ਜੀ?
ਇੱਥੇ ਨਾਕੇ ਤੇ ਗੱਡੀ ਰੋਜ਼ ਰੋਕਦੀ ਆ, 20-20 ਮਿੰਟ ਲਾਉਣ ਦੇਣੀ ਆ, ਸਾਥੋਂ ਅੱਗੇ ਗੱਡੀ ਟਾਈਮ 'ਚ ਨਹੀਂ ਆਉਂਦੀ। ਜੇ ਗੱਡੀ ਐਕਸੀਡੈਂਟ ਹੋ ਗਈ, ਇਹ ਨਾਕੇ ਵਾਲੇ ਜ਼ਿੰਮੇਦਾਰ ਹੋਣਗੇ ਰਾਜਪੁਰੇ ਵਾਲੇ।
ਤੇ ਕੋਈ ਪਰੇਸ਼ਾਨੀ ਵਗੈਰਾ ਕੀ?
ਪਰੇਸ਼ਾਨੀ ਹੈ ਜੀ, ਸਵਾਰੀ ਨੂੰ ਪਰੇਸ਼ਾਨੀ ਹੈ। ਜਿਹਦਾ ਜੀ ਕਰਦਾ ਬੈਗ ਫਰੋਲਦੇ, ਜੇਬਾਂ ਫਰੋਲਣ ਲੱਗ ਜਾਂਦੇ ਨੇ। ਕਿਹੜਾ ਕਾਨੂੰਨ ਹੈ ਇਹਨਾਂ ਕੋਲੇ? ਕਿੱਥੇ ਲਿਖਿਆ ਇਹਨਾਂ ਕੋਲੇ ਵੀ ਸਵਾਰੀ ਦੀਆਂ ਜੇਬਾਂ ਫਰੋਲੋ?
ਤੇ ਕੀ ਅਪੀਲ ਕਰਨਾ ਚਾਹੋਗੇ?
ਅਪੀਲ ਤਾਂ ਮੈਂ ਸਰਕਾਰ ਨੂੰ ਇਹੀ ਕਰਦਾ ਵੀ ਇਹਨਾਂ ਦੇ ਨੱਥ ਪਾਈ ਜਾਵੇ, ਗੈਰ ਕਾਨੂੰਨੀ ਇਹ ਚੈਕਿੰਗ ਕਰਦੇ ਨੇ ਤੇ ਕੋਈ ਅਥਾਰਟੀ ਇਹਨਾਂ ਕੋਲੇ ਆਰਡਰ ਸਾਨੂੰ ਦਿਖਾਉਣ ਵੀ ਗੱਡੀ ਨੂੰ ਰੋਕਣ। ਅਸੀਂ ਸਮੇਂ 'ਚ ਜਾਣਾ ਹੁੰਦਾ, ਟਾਈਮ ਦੀ, ਸਾਡੇ ਕੋਲੇ ਪੂਰਾ ਪੂਰਾ ਟਾਈਮ ਹੁੰਦਾ।
ਕਿੱਥੋਂ ਆ ਰਿਹਾ ਸੀਗਾ ਰੂਟ?
ਮੈਂ ਹਰਿਦੁਆਰ ਤੋਂ ਆ ਰਿਹਾ ਜੀ, ਮੈਂ ਰਤੀਏ ਜਾਣਾ ਹਰਿਆਣੇ 'ਚ।
ਰਤੀਆ ਜਾਣੀ।
ਚਾਰ ਸਟੇਜਾਂ, ਇਹ ਗੱਡੀ ਚਾਰ ਸਟੇਜਾਂ ਟੱਚ ਕਰਦੀ ਹੈ ਜੀ।
ਉੱਥੇ ਵੀ ਹੁੰਦੀ ਹੈ ਚੈਕਿੰਗ?
ਨਹੀਂ ਜੀ, ਕਿਤੇ ਨਹੀਂ ਹੁੰਦੀ ਰਸਤੇ 'ਚ।
Punjab
ਕੱਲੇ ਇਹੀ ਨੇ, ਰੋਜ਼ ਰੋਕਦੇ ਨੇ ਗੱਡੀਆਂ।
ਉਹ ਮੁੰਡਾ ਰੋਜ਼ ਪੁੱਠਾ ਬੋਲਦਾ ਡੇਲੀ ਦਾ ਕੰਮ ਆ ਪੁਲਿਸ ਮੁਲਾਜ਼ਮ ਦਾ, ਇਕੱਲੇ ਸਿਪਾਹੀ ਦਾ।
ਹਾਂ। ਜੇ ਕੋਈ ਗੱਡੀ ਨਾਲ ਹਾਦਸਾ ਵਾਪਰਦਾ ਹੈ, ਅਸੀਂ 2:30 ਵਜੇ ਦੇ ਉੱਠਿਆਂਗੇ ਤਾਂ ਇਹ ਜ਼ਿੰਮੇਵਾਰ ਹੋਊਗਾ।
ਪਰਮਜੀਤ ਜੀ, ਕੀ ਕਹਿਣਾ ਚਾਹੋਗੇ ਇਸ ਸਾਰੇ ਬਾਰੇ?
ਮੈਂ ਟ੍ਰੈਫਿਕ ਰੋਕੋ।